ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਨਾਲ ਰਿਲੇਟਡ ਖਬਰਾਂ ਆਉਣੀਆਂ ਹਾਲੇ ਖਤਮ ਹੀ ਨਹੀਂ ਹੋਈਆਂ ਸੀ ਕਿ ਇੱਕ ਹੋਰ ਪੰਜਾਬੀ ਟਰੱਕ ਡਰਾਈਵਰ ਦੇ ਨਾਲ ਜੁੜੀ ਹੋਈ ਬੁਰੀ ਖਬਰ ਸਾਹਮਣੇ ਆ ਰਹੀ ਆ ਤੇ ਇਹ ਖਬਰ 30 ਅਗਸਤ ਦਿਨ ਸ਼ਨੀਵਾਰ ਦੀ ਹਰਜਿੰਦਰ ਸਿੰਘ ਦਾ ਟਰੱਕ ਐਕਸੀਡੈਂਟ ਹੁੰਦਾ ਅਮਰੀਕਾ ਦੇ ਵਿੱਚ ਪਰ ਜਿਹੜੀ ਇਹ ਦੂਸਰੀ ਖਬਰ ਆ ਇਹ ਆ ਰਹੀ ਆ ਆਸਟ੍ਰੇਲੀਆ ਦੇ ਸ਼ਹਿਰ ਐਡੀਲੇਡ ਦੇ ਇੱਕ ਸਬਰਬ ਸਾਲਸਬਰੀ ਤੋਂ 37 ਸਾਲ ਦੇ ਪੰਜਾਬੀ ਟਰੱਕ ਡਰਾਈਵਰ ਜਗਸੀਰ ਬੋਪਾਰਾਏ ਦੀ ਇੱਕ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ ਜਗਸੀਰ ਜਿਹੜਾ ਕਿ ਇੱਕ ਕੰਕਰੀਟ ਦਾ ਟਰੱਕਰ ਦਾ ਡਰਾਈਵਰ ਹੁੰਦਾ ਇਸ ਦਿਨ ਸ਼ਾਮ ਨੂੰ ਇਸੇ ਸਬਰਬ ਦੇ ਵਿੱਚ ਆਪਣੀ Honda ਸਿਡਾਨ ਕਾਰ ਦੇ ਉੱਪਰ ਜਾ ਰਿਹਾ ਹੁੰਦਾ ਪੁਲਿਸ ਵਾਲਿਆਂ ਦੇ ਅਕੋਰਡਿੰਗ ਉਹਦੀ ਕਾਰ ਦੀ ਸਪੀਡ ਵੀ ਕੋਈ ਬਹੁਤ ਜ਼ਿਆਦਾ ਨਹੀਂ 50 ਕਿਲੋਮੀਟਰ ਪ੍ਰਤੀ ਘੰਟੇ ਦੇ ਰਫ਼ਤਾਰ ਦੇ ਨਾਲ ਉਹਦੀ ਕਾਰ ਚੱਲ ਰਹੀ ਆ ਪਰ ਪਤਾ ਨਹੀਂ ਕਿਸ ਤਰ੍ਹਾਂ ਦੇ ਨਾਲ ਜਗਸੀਰ ਆਪਣੀ ਕਾਰ ਤੋਂ ਆਪਣਾ ਕੰਟਰੋਲ ਗਵਾ ਲੈਂਦਾ ਉਹਦੀ ਕਾਰ ਬਿਜਲੀ ਦੇ ਇੱਕ ਖੰਬੇ ਦੇ ਵਿੱਚ ਵੱਜਦੀ ਆ ਤੇ ਮੌਕੇ ਦੇ ਉੱਪਰ ਹੀ ਜਗਸੀਰ ਦੀ ਮੌਤ ਹੋ ਜਾਂਦੀ ਆ ਪੁਲਿਸ ਵਾਲੇ ਇਸ ਹਾਦਸੇ ਦੀ ਜਾਂਚ ਕਰ ਰਹੇ ਆ ਕਿ 50 ਕਿਲੋਮੀਟਰ ਦੇ ਉੱਪਰ ਚੱਲਣ ਦੇ ਬਾਵਜੂਦ ਜਗਸੀਰ ਦੀ ਕਾਰ ਦਾ ਇੰਨਾ ਜ਼ਿਆਦਾ ਬੁਰਾ ਐਕਸੀਡੈਂਟ ਕਿਉਂ ਹੋਇਆ ਕਾਰ ਸਿਰਫ ਇੱਕ ਬਿਜਲੀ ਦੇ ਪੋਲ ਦੇ ਵਿੱਚ ਨਹੀਂ ਬਲਕਿ ਇੱਕ ਦਰਖਤ ਦੇ ਵਿੱਚ ਵੀ ਵੱਜਦੀ ਆ ਤੇ ਨਾਲ ਦੀ ਨਾਲ ਹੀ ਇੱਕ ਬੱਸ ਸ਼ੈਲਟਰ ਦੇ ਵਿੱਚ ਵੀ ਬਿਜਲੀ ਦੇ ਪੋਲ ਦੇ ਨਾਲ ਕਾਰ ਵੱਜੀ ਆ ਇਸੇ ਕਰਕੇ ਉਸ ਪੂਰੇ ਏਰੀਏ ਦੇ ਵਿੱਚ ਬਿਜਲੀ ਦੀ ਸਪਲਾਈ ਪੂਰੀ ਤਰ੍ਹਾਂ ਦੇ ਨਾਲ ਅਗਲੇ ਕੁਝ ਟਾਈਮ ਦੇ ਲਈ ਠੱਪ ਹੋ ਜਾਂਦੀ ਆ 37 ਸਾਲ ਦੇ ਜਗਸੀਰ ਬੋਪਾ ਰਾਏ ਦਾ ਇਸੇ ਦਸੰਬਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਵਿਆਹ ਧਰਿਆ ਹੋਇਆ ਸੀਗਾ ਪੰਜਾਬ ਦੇ ਵਿੱਚ ਉਹਨੇ ਆਉਣਾ ਸੀ ਤੇ ਇਸੇ ਕਰਕੇ ਉਹ ਆਪਣੇ ਆਉਣ ਦੀ ਪਲੈਨਿੰਗ ਕਰ ਰਿਹਾ ਸੀ ਮਿਹਨਤ ਕਰਕੇ ਪੈਸੇ ਉੱਥੇ ਆਪਣੇ ਇਕੱਠੇ ਕਰ ਰਿਹਾ ਸੀ ਜਗਸੀਰ ਬੋਪਾ ਰਾਏ ਦਾ ਮੰਗਣਾ ਆਲਰੇਡੀ ਹੋ ਚੁੱਕਿਆ ਸੀ ਪਰ ਹੁਣ ਉਹਦੀ ਮੰਗੇਤਰ ਜਿਹੜੀ ਬੜੇ ਚਾਵਾਂ ਤੇ ਖੁਸ਼ੀਆਂ ਦੇ ਨਾਲ ਆਪਣੇ ਲਾੜੇ ਨੂੰ ਉਡੀਕ ਰਹੀ ਸੀਗੀ ਉਹਦੇ ਲਈ ਤੇ ਜਗਸੀਰ ਦੇ ਮਾਤਾ ਪਿਤਾ ਦੇ ਲਈ ਇਹ ਵਾਲੀ ਖਬਰ ਇੱਕ ਪੂਰੀ ਤਰ੍ਹਾਂ ਦੇ ਨਾਲ ਪਹਾੜ ਬਣ ਕੇ ਟੁੱਟੀ ਆ ਇਹ ਐਕਸੀਡੈਂਟ ਹੁੰਦਾ ਕ੍ਰਾਸ ਕੀ ਰੋਡਸ ਦੇ ਉੱਪਰ ਤੇ ਇਸ ਸੜਕ ਦੇ ਉੱਪਰ ਇਸ ਘਟਨਾ ਤੋਂ ਬਾਅਦ ਕਾਫੀ ਲੰਬੇ ਟਾਈਮ ਦੇ ਲਈ ਚਾਰੇ ਪਾਸਿਆਂ ਤੋਂ ਕਿਉਂਕਿ ਇੱਕ ਕ੍ਰੋਸਿੰਗ ਆ ਤਾਂ ਇੱਥੇ ਆਵਾਜਾਈ ਜਿਹੜੀ ਹੈਗੀ ਆ ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਰਹਿੰਦੀ ਆ ਜਗਸੀਰ ਦੇ ਆਪਣੇ ਬ੍ਰਦਰ ਉਦੇ ਕਜ਼ਨ ਤੇ ਪੰਜਾਬੀ ਕਮਿਊਨਿਟੀ ਦੇ ਹੋਰ ਬਹੁਤ ਸਾਰੇ ਲੋਕ ਇਸ ਐਕਸੀਡੈਂਟ ਤੋਂ ਥੋੜੀ ਦੇਰ ਤੋਂ ਬਾਅਦ ਹੀ ਉੱਥੇ ਪਹੁੰਚਦੇ ਆ ਪਰ ਉਦੋਂ ਤੱਕ ਆਪਣਾ ਵਰਤ ਚੁੱਕਿਆ ਹੁੰਦਾ ਜਗਸੀਰ ਇਸ ਦੁਨੀਆ ਤੋਂ ਜਾ ਚੁੱਕਿਆ ਆਪਣੇ ਵਿਆਹ ਤੋਂ ਸਿਰਫ ਕੁਝ ਮਹੀਨੇ ਪਹਿਲਾਂ ਤਾਂ ਇੱਕ ਦੂਸਰੀ ਵੱਡੀ ਖਬਰ ਕੁਝ ਦਿਨਾਂ ਦੇ ਫਰਕ ਦੇ ਵਿੱਚ ਹੀ ਪੰਜਾਬ ਦੇ ਦੋ ਅਲੱਗ-ਅਲੱਗ ਟਰੱਕ ਡਰਾਈਵਰਾਂ ਦੇ ਨਾਲ ਸਾਹਮਣੇ ਆਈ